ਪੰਜਾਬੀ ਗਾਇਕ ਗੁਰੂ ਰੰਧਾਵਾ ਸਿਰਫ ਮੰਚ ਦੇ ਸਿਤਾਰੇ ਨਹੀਂ, ਬਲਕਿ ਲੋਕਾਂ ਦੇ ਅਸਲੀ ਹੀਰੋ ਵੀ ਨੇ। ਸੰਕਟ ਦੀਆਂ ਘੜੀਆਂ ਦੇ ਵਿੱਚ ਉਹ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜ੍ਹੇ ਹੁੰਦੇ ਨੇ। ਹਾਲ ਹੀ ਦੇ ਵਿੱਚ ਗੁਰੂ ਰੰਧਾਵਾ ਸਭ ਤੋਂ ਪਹਿਲਾਂ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਦੇ ਲਈ ਅੱਗੇ ਆਏ। ਉਹਨਾਂ ਨੇ ਇੱਕ ਮਾਤਾ ਜੀ ਦਾ ਟੁੱਟਿਆ ਘਰ ਮੁੜ ਵਾਪਸ ਬਣਾਉਣ ਦਾ ਵੀ ਵਾਅਦਾ ਕੀਤਾ, ਜਿਸ ਦਾ ਘਰ ਹੜ੍ਹ ਦੇ ਕਾਰਨ ਤਬਾਹ ਹੋ ਚੁੱਕਿਆ ਸੀ ਤੇ ਬਰਬਾਦ ਹੋ ਗਿਆ ਸੀ। ਹੁਣ ਗੁਰੂ ਰੰਧਾਵਾ ਨੇ ਇੱਕ ਹੋਰ ਦਿਲ ਨੂੰ ਛੂਹਣ ਵਾਲਾ ਫੈਸਲਾ ਕੀਤਾ ਹੈ, ਬਲਕਿ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਜਦੋਂ ਪਾਣੀ ਹਟੇਗਾ ਤੇ ਜੀਵਨ ਦੁਬਾਰਾ ਪਟੜੀ ਉੱਤੇ ਆਵੇਗਾ, ਉਹ ਸਾਰੇ ਹੜ੍ਹ ਪੀੜਤ ਕਿਸਾਨਾਂ ਨੂੰ ਕਣਕ ਦੇ ਬੀਜ ਮੁਫਤ ਵੰਡਣਗੇ। ਇਹ ਬੀਜ ਕਿਸਾਨਾਂ ਲਈ ਨਵੀਂ ਆਸ ਦੀ ਕਿਰਨ ਹੋਣਗੇ ਤੇ ਨਵੀਂ ਸ਼ੁਰੂਆਤ ਬਣਨਗੇ। ਗੁਰੂ ਰੰਧਾਵਾ ਨੇ ਖੁਦ ਕਿਹਾ ਕਿ ਜਦੋਂ ਇਹ ਹੜ੍ਹ ਖਤਮ ਹੋ ਜਾਣਗੇ, ਮੈਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਜਾਵਾਂਗਾ ਅਤੇ ਕਣਕ ਦੇ ਬੀਜ ਵੰਡਾਂਗਾ, ਤਾਂ ਕਿ ਲੋਕ ਆਪਣੀ ਅਗਲੀ ਖੇਤੀਬਾੜੀ ਸ਼ੁਰੂ ਕਰ ਸਕਣ ਤੇ ਨਵੀਂ ਜ਼ਿੰਦਗੀ ਵੱਲ ਵਧ ਸਕਣ। ਇਹ ਕਦਮ ਸਾਬਿਤ ਕਰਦਾ ਹੈ ਕਿ ਗੁਰੂ ਰੰਧਾਵਾ ਸਿਰਫ ਗੀਤਾਂ ਰਾਹੀਂ ਹੀ ਨਹੀਂ, ਸਗੋਂ ਆਪਣੇ ਕੰਮਾਂ ਰਾਹੀਂ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ। ਪੰਜਾਬੀ ਗਾਇਕ ਗੁਰੂ ਰੰਧਾਵਾ ਸਿਰਫ ਮੰਚ ਦੇ ਸਿਤਾਰੇ ਨਹੀਂ, ਬਲਕਿ ਲੋਕਾਂ ਦੇ ਅਸਲੀ ਹੀਰੋ ਵੀ ਨੇ। ਸੰਕਟ ਦੀਆਂ ਘੜੀਆਂ ਦੇ ਵਿੱਚ ਉਹ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜ੍ਹੇ ਹੁੰਦੇ ਨੇ। ਹਾਲ ਹੀ ਦੇ ਵਿੱਚ ਗੁਰੂ ਰੰਧਾਵਾ ਸਭ ਤੋਂ ਪਹਿਲਾਂ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਦੇ ਲਈ ਅੱਗੇ ਆਏ। ਉਹਨਾਂ ਨੇ ਇੱਕ ਮਾਤਾ ਜੀ ਦਾ ਟੁੱਟਿਆ ਘਰ ਮੁੜ ਵਾਪਸ ਬਣਾਉਣ ਦਾ ਵੀ ਵਾਅਦਾ ਕੀਤਾ, ਜਿਸ ਦਾ ਘਰ ਹੜ੍ਹ ਦੇ ਕਾਰਨ ਤਬਾਹ ਹੋ ਚੁੱਕਿਆ ਸੀ ਤੇ ਬਰਬਾਦ ਹੋ ਗਿਆ ਸੀ। ਹੁਣ ਗੁਰੂ ਰੰਧਾਵਾ ਨੇ ਇੱਕ ਹੋਰ ਦਿਲ ਨੂੰ ਛੂਹਣ ਵਾਲਾ ਫੈਸਲਾ ਕੀਤਾ ਹੈ, ਬਲਕਿ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਜਦੋਂ ਪਾਣੀ ਹਟੇਗਾ ਤੇ ਜੀਵਨ ਦੁਬਾਰਾ ਪਟੜੀ ਉੱਤੇ ਆਵੇਗਾ, ਉਹ ਸਾਰੇ ਹੜ੍ਹ ਪੀੜਤ ਕਿਸਾਨਾਂ ਨੂੰ ਕਣਕ ਦੇ ਬੀਜ ਮੁਫਤ ਵੰਡਣਗੇ। ਇਹ ਬੀਜ ਕਿਸਾਨਾਂ ਲਈ ਨਵੀਂ ਆਸ ਦੀ ਕਿਰਨ ਹੋਣਗੇ ਤੇ ਨਵੀਂ ਸ਼ੁਰੂਆਤ ਬਣਨਗੇ। ਗੁਰੂ ਰੰਧਾਵਾ ਨੇ ਖੁਦ ਕਿਹਾ ਕਿ ਜਦੋਂ ਇਹ ਹੜ੍ਹ ਖਤਮ ਹੋ ਜਾਣਗੇ, ਮੈਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਜਾਵਾਂਗਾ ਅਤੇ ਕਣਕ ਦੇ ਬੀਜ ਵੰਡਾਂਗਾ, ਤਾਂ ਕਿ ਲੋਕ ਆਪਣੀ ਅਗਲੀ ਖੇਤੀਬਾੜੀ ਸ਼ੁਰੂ ਕਰ ਸਕਣ ਤੇ ਨਵੀਂ ਜ਼ਿੰਦਗੀ ਵੱਲ ਵਧ ਸਕਣ। ਇਹ ਕਦਮ ਸਾਬਿਤ ਕਰਦਾ ਹੈ ਕਿ ਗੁਰੂ ਰੰਧਾਵਾ ਸਿਰਫ ਗੀਤਾਂ ਰਾਹੀਂ ਹੀ ਨਹੀਂ, ਸਗੋਂ ਆਪਣੇ ਕੰਮਾਂ ਰਾਹੀਂ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ। ਪੰਜਾਬੀ ਗਾਇਕ ਗੁਰੂ ਰੰਧਾਵਾ ਸਿਰਫ ਮੰਚ ਦੇ ਸਿਤਾਰੇ ਨਹੀਂ, ਬਲਕਿ ਲੋਕਾਂ ਦੇ ਅਸਲੀ ਹੀਰੋ ਵੀ ਨੇ। ਸੰਕਟ ਦੀਆਂ ਘੜੀਆਂ ਦੇ ਵਿੱਚ ਉਹ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜ੍ਹੇ ਹੁੰਦੇ ਨੇ। ਹਾਲ ਹੀ ਦੇ ਵਿੱਚ ਗੁਰੂ ਰੰਧਾਵਾ ਸਭ ਤੋਂ ਪਹਿਲਾਂ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਦੇ ਲਈ ਅੱਗੇ ਆਏ। ਉਹਨਾਂ ਨੇ ਇੱਕ ਮਾਤਾ ਜੀ ਦਾ ਟੁੱਟਿਆ ਘਰ ਮੁੜ ਵਾਪਸ ਬਣਾਉਣ ਦਾ ਵੀ ਵਾਅਦਾ ਕੀਤਾ, ਜਿਸ ਦਾ ਘਰ ਹੜ੍ਹ ਦੇ ਕਾਰਨ ਤਬਾਹ ਹੋ ਚੁੱਕਿਆ ਸੀ ਤੇ ਬਰਬਾਦ ਹੋ ਗਿਆ ਸੀ। ਹੁਣ ਗੁਰੂ ਰੰਧਾਵਾ ਨੇ ਇੱਕ ਹੋਰ ਦਿਲ ਨੂੰ ਛੂਹਣ ਵਾਲਾ ਫੈਸਲਾ ਕੀਤਾ ਹੈ, ਬਲਕਿ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਜਦੋਂ ਪਾਣੀ ਹਟੇਗਾ ਤੇ ਜੀਵਨ ਦੁਬਾਰਾ ਪਟੜੀ ਉੱਤੇ ਆਵੇਗਾ, ਉਹ ਸਾਰੇ ਹੜ੍ਹ ਪੀੜਤ ਕਿਸਾਨਾਂ ਨੂੰ ਕਣਕ ਦੇ ਬੀਜ ਮੁਫਤ ਵੰਡਣਗੇ। ਇਹ ਬੀਜ ਕਿਸਾਨਾਂ ਲਈ ਨਵੀਂ ਆਸ ਦੀ ਕਿਰਨ ਹੋਣਗੇ ਤੇ ਨਵੀਂ ਸ਼ੁਰੂਆਤ ਬਣਨਗੇ। ਗੁਰੂ ਰੰਧਾਵਾ ਨੇ ਖੁਦ ਕਿਹਾ ਕਿ ਜਦੋਂ ਇਹ ਹੜ੍ਹ ਖਤਮ ਹੋ ਜਾਣਗੇ, ਮੈਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਜਾਵਾਂਗਾ ਅਤੇ ਕਣਕ ਦੇ ਬੀਜ ਵੰਡਾਂਗਾ, ਤਾਂ ਕਿ ਲੋਕ ਆਪਣੀ ਅਗਲੀ ਖੇਤੀਬਾੜੀ ਸ਼ੁਰੂ ਕਰ ਸਕਣ ਤੇ ਨਵੀਂ ਜ਼ਿੰਦਗੀ ਵੱਲ ਵਧ ਸਕਣ। ਇਹ ਕਦਮ ਸਾਬਿਤ ਕਰਦਾ ਹੈ ਕਿ ਗੁਰੂ ਰੰਧਾਵਾ ਸਿਰਫ ਗੀਤਾਂ ਰਾਹੀਂ ਹੀ ਨਹੀਂ, ਸਗੋਂ ਆਪਣੇ ਕੰਮਾਂ ਰਾਹੀਂ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਨੇ।